ਤੁਹਾਡਾ ਰੋਟੀ ਪਾਣੀ ਕਿੱਦਾਂ ਚੱਲਦਾ ਫਿਰ?
ਸਾਡਾ ਜੀ ਬਸ ਇਹ ਵੀ ਨਾ ਪੁੱਛੋ ਜਨਾਬ, ਤੁਸੀਂ ਬਸ ਇਲਾਜ ਕਰਾ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਆ। ਇਹ ਮਦਦ ਕਰਨ ਹੀ ਆਏ ਹੋਏ ਨੇ ਕਿ ਬਾਪੂ ਜੀ ਦੀ ਆਪ ਦੀ ਇੱਕ ਅੱਖ ਖਰਾਬ ਹੈ, ਅਧਰੰਗ ਦਾ ਅਟੈਕ ਹੈ, ਫਿਰ ਵੀ ਆਪਣੀ ਵਾਈਫ ਨੂੰ ਕਿਵੇਂ ਲਈ ਖਲੋਤੇ ਨੇ। ਤੇ ਸਾਰਾ ਬਾਪੂ ਜੀ, ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੋ ਜਾਂਦਾ, ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ? ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਦਾਂ ਦੇ ਬਜ਼ੁਰਗ ਮਾਪੇ ਦੀ ਸੇਵਾ ਲਈ ਵੀ ਜ਼ਰੂਰ ਅੱਗੇ ਆਇਆ ਕਰੋ। ਭੇਜ ਦਈਏ ਤੁਹਾਨੂੰ ਉੱਥੇ ਲੁਧਿਆਣੇ ਇੱਕ ਵਾਰੀ ਚੈੱਕਅਪ ਕਰਾ ਲੈਂਦੇ ਆ।
ਕਿੱਥੇ ਜੀ?
ਜੇ ਲੁਧਿਆਣੇ ਡਾਕਟਰ ਦੇ ਸਮਝ 'ਚ ਆ ਗਏ, ਫਿਰ ਲੁਧਿਆਣੇ ਇਲਾਜ ਕਰਾ ਦਾਂਗੇ।
ਹਾਂਜੀ,
ਜੇ ਨਹੀਂ ਸਮਝ 'ਚ ਆਇਆ, ਫਿਰ ਫਰੀਦਕੋਟ ਭੇਜ ਦਾਂਗੇ, ਉੱਥੋਂ ਸਾਰਾ ਇਲਾਜ ਕਰਾ ਦਾਂਗੇ। ਮਤਲਬ ਕੁੱਲ ਮਿਲਾ ਕੇ ਤੁਹਾਡਾ ਇਲਾਜ ਕਰਾ ਦਾਂਗੇ ਸਾਰਾ।
ਠੀਕ ਹੈ ਜੀ, ਸ਼ੁਕਰ ਹੈ
ਤੁਸੀਂ ਇਹਨਾਂ ਨੂੰ ਲਈ ਕਿੱਦਾਂ ਫਿਰਦੇ ਹੋ? ਦਿਖਦਾ ਤਾਂ ਤੁਹਾਨੂੰ ਹੈ ਨਹੀਂ ਅੱਖ ਤੋਂ।
ਸਤਿਗੁਰ ਸਾਥ ਦਿੰਦਾ ਜੀ।
ਕਿੱਦਾਂ ਕਿੱਦਾਂ ਚੱਲ ਰਹੇ ਹੋ?
ਇਹ ਅੱਖ ਨਾਲ ਦਿੰਦਾ ਥੋੜ੍ਹਾ ਥੋੜ੍ਹਾ ਜੀ, ਇਹਦੇ ਨਾਲ ਨਹੀਂ ਦਿੰਦਾ, ਇਹਦੇ ਨਾਲ ਨਹੀਂ ਦਿੰਦਾ।
ਅੱਛਾ, ਇਹ ਅੱਖ ਨਾਲ ਦਿਖਦਾ, ਇਹਦੇ ਨਾਲ ਨਹੀਂ ਦਿਖਦਾ।
ਅਧਰੰਗ ਆਹ ਪਾਸੇ ਹੈ ਜੀ, ਇੱਧਰ ਅਧਰੰਗ ਹੈ ਜੀ।
ਅੱਛਾ, ਇੱਧਰੋਂ ਉਧਰ ਰੰਗ ਹੈ। ਫਿਰ ਹੁਣ ਤੁਸੀਂ ਆਏ ਕਿੱਦਾਂ ਹੋ ਫਿਰ?
ਬ- ਬਸ ਮੈਂ ਕੀ ਦੱਸਾਂ, ਬਸ ਬਸ ਸਤਿਗੁਰ ਰੱਖ।
ਤੇ ਕਿੰਨੇ ਸਾਲ ਹੋ ਗਏ ਬਾਪੂ ਜੀ ਤੁਹਾਨੂੰ ਐ ਆਪਣੀ ਵਾਈਫ ਨਾਲ?
ਇਹਨੂੰ ਜੀ ਮੈਨੂੰ ਡੇਢ ਸਾਲ ਦਾ ਪੱਕਾ ਹੀ ਹੋ ਗਿਆ, ਤੁਸੀਂ ਦੇਖ ਹੀ ਰਹੇ ਹੋ ਜੀ। ਅਧਰੰਗ ਹੋਏ ਨੂੰ ਪੰਜ ਛੇ ਸਾਲ ਹੋ ਗਏ, ਨਿਗਾਹ ਗਈ ਨੂੰ ਦੋ ਸਾਲ ਹੋ ਗਏ।
ਅੱਛਾ, ਤੇ ਪੈਸੇ ਪੂਸੇ ਕਿੰਨੇ ਕੁ ਲੱਗ ਗਏ ਹੁਣ ਤੱਕ ਤੁਹਾਡੇ?
ਪੈਸੇ ਪੂਸੇ ਤਾਂ ਜੀ ਮੁੱਖ ਮੰਤਰੀ ਸਕੀਮ ਚੱਲਦੀ ਸੀ ਜੀ।
ਅੱਛਾ
ਮੁੱਖ ਮੰਤਰੀ ਸਕੀਮ ਚੱਲਦੇ ਵਿੱਚ ਉਹਨਾਂ ਦੀ ਵੀ ਮਦਦ ਕਰਦੇ ਰਹੇ ਜੀ।
ਅੱਛਾ, ਜਿਹੜਾ ਉਹ ਨੀਲੇ ਕਾਰਡ ਤੇ ਮਿਲਦੇ ਪੈਸੇ?
ਹਾਂਜੀ ਹਾਂਜੀ, ਐਂ ਕਰਕੇ ਟਾਈਮ ਪਾਸ ਹੋ ਹੀ ਗਿਆ ਜੀ।
ਅੱਛਾ ਅੱਛਾ, ਹੋਰ ਕੋਲੋਂ ਕਿੰਨੇ ਪੈਸੇ ਪੂਸੇ ਲਾਤੇ?
ਕੋਲੇ ਸਭ ਕੁਛ ਨਹੀਂ ਬੇਟਾ ਨਾ।
ਅੱਛਾ, ਘਰ 'ਚ ਕੌਣ ਕੌਣ ਆ?
ਘਰ 'ਚ ਜੀ ਮੁੰਡਾ ਜੀ ਇੱਕ ਤਾਂ ਬਾਲ ਬੱਚੇ ਵਾਲਾ ਜੀ, ਦੋ ਜਵਾਕ ਨੇ, ਦਿਹਾੜੀ ਕਰਦਾ ਜੀ।
ਅੱਛਾ ਅੱਛਾ,
ਇੱਕ ਜਵਾਕ ਤੁਹਾਨੂੰ ਪਤਾ ਅੱਜ ਕੱਲ੍ਹ ਮਾੜੇ ਜ਼ਮਾਨੇ 'ਚ ਫਿਰਦਾ ਸਾਡਾ ਜੀ ਬਸ ਇਹ ਵੀ ਨਾ ਪੁੱਛੋ, ਇਹ ਵੀ ਨਾ ਪੁੱਛੋ ਜੀ ਨਾ, ਬਸ ਇਲਾਜ ਕਰਾ ਦਿਓ ਰੋਟੀ ਨਾਲ ਸਰ ਜੀ, ਰੋਟੀ ਬਣਾ ਜੀ ਨਾ,
ਤੁਹਾਡਾ ਰੋਟੀ ਪਾਣੀ ਕਿੱਦਾਂ ਚੱਲਦਾ ਫਿਰ? ਭੇਜਿਓ ਬੇਟਾ। ਚਲੋ ਮੈਂ ਹੁਣ ਗੱਡੀ ਮੰਗਾਈ ਬਾਪੂ ਜੀ, ਇੱਕ ਵਾਰੀ ਲੁਧਿਆਣੇ ਡਾਕਟਰ ਕੋਲ ਮੇਰੇ ਚੈੱਕ ਕਰਾ ਲਓ, ਤਾਂ ਤੁਹਾਨੂੰ ਮੈਂ ਰੋਟੀ ਪਾਣੀ ਵਾਸਤੇ ਕੈਸ਼ ਵੀ ਦੇ ਰਿਹਾ ਪੰਜ ਹਜ਼ਾਰ ਰੁਪਇਆ।
ਬਸ ਜੀ ਕੋਈ ਨਹੀਂ, ਬਸ ਕੋਈ ਨਹੀਂ, ਧੰਨਵਾਦ ਜੀ।
ਹਾਂ, ਇਹ ਰੱਖ ਲਓ, ਇਹ ਇਲਾਜ ਵਾਸਤੇ ਰੱਖ ਲਓ, ਪੈਸੇ ਦੇ ਦਿਓ ਸਰ।
ਨਾ ਬਸ ਨਾ, ਪੈਸੇ ਨਾ ਦਿਓ ਜੀ, ਬਸ ਤੁਸੀਂ ਇਲਾਜ ਕਰਾ ਦਿਓ, ਪੈਸੇ ਦਿਓ ਨਾ ਜੀ।
ਨਹੀਂ ਨਹੀਂ, ਪੈਸੇ ਬਾਪੂ ਜੀ, ਮੇਰੀ ਗੱਲ ਸੁਣੋ, ਇਹ ਜਿਹੜੇ ਲੋਕ ਮਦਦ ਕਰਨ ਆਏ ਹੋਏ ਨੇ ਉਹਨਾਂ ਵੱਲੋਂ ਇਹ ਪੈਸੇ ਨੇ, ਇਹ ਤੁਹਾਡੇ ਰੋਟੀ ਪਾਣੀ ਵਾਸਤੇ ਨੇ, ਇਲਾਜ ਵਾਸਤੇ ਨਹੀਂ ਹੈਗੇ। ਇਲਾਜ ਵਾਸਤੇ ਸਾਰੇ ਅਸੀਂ ਅਲੱਗ ਪੈਸੇ ਲਾਵਾਂਗੇ।
ਜਨਾਬ, ਤੁਸੀਂ ਬਸ ਇਲਾਜ ਕਰਾ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਇਹ ਮਦਦ ਕਰਨ ਹੀ ਆਏ ਹੋਏ ਨੇ, ਪੰਜ ਹਜ਼ਾਰ ਦੇ ਦਿਓ ਉਹਨਾਂ ਨੂੰ।
ਆ ਧਰਾ ਦੋ ਪੁੱਤ ਮੈਂ।
ਆ ਜਾਓ, ਆ ਜਾਓ ਦੀਦੀ, ਆ ਜਾਓ। ਇਹ ਤੁਹਾਡੀ ਧੀ ਸਮਝ ਲਓ ਆਪਣੀ, ਇਹਨੂੰ ਇਹਨਾਂ ਨੂੰ ਦੇ ਦਿਓ।
ਦੇ ਦਿਓ।
ਤੁਸੀਂ ਦਿਓ ਦੀਦੀ, ਤੁਸੀਂ ਦਿਓ, ਤੁਸੀਂ ਦਿਓ। ਤੁਸੀਂ ਕਿੱਥੋਂ ਆਏ ਹੋ?
ਪੰਜ ਦਿਨ।
ਹਾਂ, ਪੰਜ ਹਜ਼ਾਰ ਦੇ ਦਿਓ ਇਹਨਾਂ ਨੂੰ।
ਆ ਲਹਾ ਦੋ ਬੇਟਾ, ਮੈਂ ਬਹੁਤ।
ਇਹ ਮੈਂ ਹੁਣੀ ਭੇਜ ਰਿਹਾ ਆਂਟੀ ਡਾਕਟਰ ਕੋਲ। ਆ ਲਓ ਅੰਕਲ, ਕਿੱਥੋਂ ਆਏ ਹੋ ਭੈਣੇ ਤੁਸੀਂ?
ਅਸੀਂ ਇੱਥੋਂ ਲੁਧਿਆਣੇ ਲੋਕਲ ਹੀ।
ਇਹਨਾਂ ਵਾਸਤੇ ਦੁਆ ਮੰਗਿਓ, ਅੱਜ ਆਪਣੀ ਕਿਰਤ ਕਮਾਈ ਚੋਂ ਸੇਵਾ ਕਰਨ ਆਏ ਨੇ ਤੁਹਾਡੇ ਵਾਸਤੇ। ਇਹ ਵਿਚਾਰੇ ਸਪੈਸ਼ਲ ਸੰਗਰੂਰ ਤੋਂ ਟ੍ਰੇਨ ਦੇ ਵਿੱਚ, ਬਾਪੂ ਨੂੰ ਦਿਖਦਾ ਨਹੀਂ ਅੱਖ ਤੋਂ, ਅਧਰੰਗ ਦਾ ਅਟੈਕ ਹੋਇਆ, ਆਪਣੀ ਵਾਈਫ ਵਾਸਤੇ ਆਏ ਹੋਏ ਨੇ। ਤਾਂ ਹੁਣ ਅਸੀਂ ਇੱਥੋਂ ਇਹਨਾਂ ਨੂੰ ਗੱਡੀ ਕਰਾ ਕੇ ਭੇਜਾਂਗੇ ਚੈੱਕਅਪ ਕਰਾਉਣ ਲਈ। ਇਹਨਾਂ ਨੂੰ ਕੈਂਸਰ ਸੀਗਾ, ਤਾਂ ਜਿਹੜੀ ਲੈਟਰਿੰਗ ਵਾਲੀ ਪਾਈਪ ਹੈ ਉਹ ਪੇਟ ਤੋਂ ਲੱਗੀ ਹੋਈ ਆ, ਤਾਂ ਸਟੋਮਾ ਬੈਗ ਲੱਗਿਆ ਹੋਇਆ, ਤਾਂ ਬੜੀ ਤਕਲੀਫ 'ਚ ਨੇ, ਹਾਲਾਤ ਬਹੁਤ ਮਾੜੇ ਨੇ, ਪੈਸੇ ਤਾਂ ਫੜ ਹੀ ਨਹੀਂ ਰਹੇ ਸੀਗੇ।
ਪਤਾ ਲੱਗ ਗਿਆ।
ਹੁਣ ਹੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਸੀਗਾ, ਪਰ ਚਲੋ ਪਰਮਾਤਮਾ ਦੇ ਰੰਗ ਨੇ ਫਿਰ ਵੀ।
ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਅਸੀਂ ਬੜੇ ਵਾਰੀ ਸੋਚਦੇ ਹਾਂ ਵੀ ਆਈਏ, ਸਾਡੇ ਤੋਂ ਇੱਥੇ ਹੋ ਕੇ ਵੀ ਨਹੀਂ ਵੇਲੋਂ ਆਇਆ ਜਾਂਦਾ।
Thank you ਭੈਣੇ। ਨਹੀਂ ਨਹੀਂ, ਦੇਖੋ ਅੱਜ ਦਾ ਜੀਵਨ ਸਾਥੀ ਦੇਖੋ ਕਿ ਬਾਪੂ ਜੀ ਦੀ ਆਪ ਦੀ ਇੱਕ ਅੱਖ ਖਰਾਬ ਹੈ, ਅਧਰੰਗ ਦਾ ਅਟੈਕ ਹੈ, ਫਿਰ ਵੀ ਆਪਣੀ ਵਾਈਫ ਨੂੰ ਕਿਵੇਂ ਲਈ ਖਲੋਤੇ ਨੇ।
ਅੱਜ ਅਸੀਂ ਸਪੈਸ਼ਲੀ ਮੁੜ ਕੇ ਆਏ ਹਾਂ।
ਅੱਜ ਕੱਲ੍ਹ ਦੇ ਤੁਸੀਂ ਦੇਖੋ।
ਬਹੁਤ ਔਖਾ, ਅਸੀਂ ਦੇਖਦੇ ਹਾਂ, ਵੀਡੀਓਜ਼ ਦੇਖਦੇ ਹਾਂ ਤੁਹਾਡੀਆਂ ਨਾ, ਬੜਾ ਦੁੱਖ ਲੱਗਦਾ ਵੀਰੇ ਇਸ ਚੀਜ਼ ਦੇਖ ਕੇ ਕਿ ਬਹੁਤ ਔਖਾ।
Thank you, thank you, thank you, thank you, thank you ਭੈਣੇ, thank you. ਬੜਾ ਤੁਹਾਡਾ ਆਸ਼ੀਰਵਾਦ ਜੀ, ਬੜਾ ਧੰਨਵਾਦ ਤੁਸੀਂ ਆਏ। ਬੈਠੋ ਤੁਸੀਂ, ਪਲੀਜ਼ ਬੈਠੋ। ਆ ਜਾਓ ਬਾਪੂ ਜੀ, ਆ ਜਾਓ, ਤੁਹਾਨੂੰ ਮੈਂ ਕਰਾ ਦਿੰਦਾ। ਬੇਟਾ ਬਿਠਾਓ ਗੱਡੀ 'ਚ ਇਹਨਾਂ ਨੂੰ, ਆ ਜਾਓ, ਆ ਜਾਓ।
ਰੱਖ ਲੈ, ਤੁਸੀਂ ਰੱਖ ਲੈਂਦੇ ਪੁੱਤ, ਤੁਸੀਂ ਰੱਖ ਲੈ।
ਇਹ ਪੈਸੇ ਸਾਂਭ ਲਓ ਬਾਪੂ ਜੀ, ਪਹਿਲਾਂ ਪੈਸੇ ਨਾ ਡਿੱਗ ਜਾਣ। ਹੈਂ? ਉਹ ਨਹੀਂ ਨਹੀਂ ਬਾਪੂ ਜੀ, ਇਹ ਮੇਰੀ ਜੇਬ 'ਚ ਤੁਹਾਡੀ ਜੇਬ 'ਚ ਇੱਕੋ ਹੀ ਗੱਲ ਹੈ, ਰੱਖ ਲਓ, ਰੱਖ ਲਓ। ਆ ਜਾਓ ਮਾਤਾ ਜੀ, ਆ ਜਾਓ, ਰੱਖ ਲਓ ਜੇਬ 'ਚ ਬਾਪੂ ਜੀ, ਆਰਾਮ ਨਾਲ ਬਿਠਾਓ ਇਹਨਾਂ ਨੂੰ। ਤੇ ਸਾਰਾ ਬਾਪੂ ਜੀ, ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੋ ਜਾਂਦਾ, ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ? ਆ ਤੁਹਾਨੂੰ ਗੱਡੀ ਵਾਲਾ ਸਾਰਾ ਸਮਝਾ ਦੇਗਾ। ਆ ਜਾਓ।
ਇਹਨਾਂ ਨੂੰ ਕਾਰਡ ਬਣਾ ਕੇ ਨੰਬਰ ਵੀ ਦੇ ਦੇ ਆਪਣਾ ਤੇ ਕਰਾ ਦੇ। ਆ ਜਾਓ। ਦੇਖੋ, ਆਹ ਹਾਲ ਹੈ ਸਾਡੇ ਇੱਥੇ ਬਜ਼ੁਰਗਾਂ ਦੇ। ਇੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਇਹਨਾਂ ਦੇ ਇਹਨਾਂ ਦੀ ਵੀਡੀਓਆਂ ਦਿਖਾ ਦਿਖਾ ਸਿੰਪਥੀ ਲੈਂਦੇ ਹੋ। ਮੈਨੂੰ ਨਹੀਂ ਚਾਹੀਦੀ ਐਸੀ ਸਿੰਪਥੀ। ਤੁਸੀਂ ਆਇਆ ਕਰੋ ਰੋਜ਼ ਇੱਥੇ। ਜਿਹੜੇ ਵੱਡੇ ਵਿਦਵਾਨ ਬਣਦੇ ਨੇ ਨਾ ਘਰਾਂ 'ਚ ਬਹਿ ਕੇ, ਕੁਝ ਲੋਕ ਬਹੁਤ ਵੱਡੇ ਵਿਦਵਾਨ ਬਣਦੇ ਨੇ ਪੰਜਾਬ ਦੇ ਰੱਖ ਕੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਅਸੀਂ ਵੀਡੀਓ ਪਾਣੀ ਬੰਦ ਕਰ ਦਾਂਗੇ, ਤੁਸੀਂ ਆ ਕੇ ਇਹਨਾਂ ਮਰੀਜ਼ਾਂ ਦਾ ਦੁੱਖ ਵੰਡਾਉਣਾ ਸ਼ੁਰੂ ਕਰ ਦਿਓ। ਪਰ ਤੁਹਾਡੇ ਕੋਲ ਹੋਣਾ ਨਹੀਂ ਇਹ ਕੰਮ, ਕਿਉਂਕਿ ਤੁਹਾਡੀ ਡਿਊਟੀ ਸਿਰਫ ਗੱਲਾਂ ਕਰਨ ਲਈ ਲੱਗੀ ਹੋਈ। ਬੜਾ ਮੁਸ਼ਕਲ ਹੈ ਆ ਬਜ਼ੁਰਗ ਮਾਂ-ਬਾਪ ਨੂੰ ਇੱਥੇ ਸਾਂਭਣਾ। ਹੁਣੀ ਮਾਤਾ ਦਾ ਇੱਥੇ ਰੋ ਰੋ ਕੇ ਬੁਰਾ ਹਾਲ ਸੀਗਾ, ਤੁਸੀਂ ਵੀਡੀਓ ਦੇਖ ਹੀ ਸਕਦੇ ਹੋ। ਬਾਈ ਜੀ, ਔਲਾਦ ਜਦੋਂ ਪੁੱਛਦੀ ਨਹੀਂ ਨਾ, ਬੁਢਾਪੇ ਦੇ ਵਿੱਚ ਇਹ ਹਾਲ ਹੋਵੇ ਤਾਂ ਰੂਹ ਕੰਬ ਜਾਂਦੀ ਹੈ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਦਾਂ ਦੇ ਬਜ਼ੁਰਗ ਮਾਂ-ਬਾਪ ਦੀ ਸੇਵਾ ਲਈ ਵੀ ਜ਼ਰੂਰ ਅੱਗੇ ਆਇਆ ਕਰੋ। ਪਤਾ ਨਹੀਂ ਕਿੰਨੇ ਲੱਖਾਂ ਰੁਪਏ ਅੱਗੇ ਇਹਨਾਂ ਦੇ ਇਲਾਜ ਤੇ ਲੱਗਣੇ ਨੇ। ਕੈਂਸਰ ਵਰਗੀ ਬਿਮਾਰੀ ਤਾਂ ਅਮੀਰਾਂ ਦੇ ਘਰ ਖਤਮ ਕਰ ਦਿੰਦੀ ਹੈ, ਇੱਥੇ ਵਿਚਾਰੇ ਗਰੀਬ ਬੰਦੇ ਦਾ ਕੀ ਹਾਲਾਤ ਹੋਣ। ਬੜੇ ਮਰੀਜ਼ ਨੇ ਇੱਦਾਂ ਦੇ ਇੱਥੇ ਰੋਜ਼ ਆਪਣੀਆਂ ਆਪਣੀਆਂ ਕਹਾਣੀਆਂ ਇੱਥੇ ਰੋਜ਼ ਆਉਂਦੀਆਂ ਨੇ। ਮੈਂ ਵੀਡੀਓ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਆਓ, ਕੱਲਾ ਗੱਲਾਂ ਨਾਲ ਘਰੇ ਬਹਿ ਕੇ ਜੇ ਤੁਹਾਨੂੰ ਚਾਰ ਕੁ ਗੱਲਾਂ ਅੱਜ ਕਰਨੀਆਂ ਆ ਗਈਆਂ, ਚਾਰ ਕੁ ਲੇਖ ਲਿਖਣੇ ਆ ਗਏ, ਤਾਂ ਇਹਦਾ ਮਤਲਬ ਇਹ ਨਹੀਂ ਤੁਸੀਂ ਕਿਸੇ ਤੇ ਵੀ ਤਵਾ ਲਾ ਦਿਓ ਕਿ ਹਨਾ ਕਿਸੇ ਤੇ ਵੀ ਚੱਕ ਕੇ ਤਵਾ ਲਾਤਾ। ਜੇ ਸਮਾਜ ਸੇਵਾ ਤੁਹਾਨੂੰ ਇੰਨੀ ਹੋਈ ਸੌਖੀ ਲੱਗਦੀ ਹੈ ਤਾਂ ਆਪ ਸ਼ੁਰੂ ਕਰੋ, ਆਪ ਸ਼ੁਰੂ ਕਰੋ, ਬਿਨਾਂ ਕੈਮਰੇ ਤੋਂ ਸ਼ੁਰੂ ਕਰੋ, ਸਾਨੂੰ ਵੀ ਕਰਕੇ ਦਿਖਾਓ। ਹੁਣ ਇੱਥੇ ਰੋਜ਼ ਸੌ ਮਰੀਜ਼ ਆਉਂਦਾ, ਉਹ ਸੌ ਮਰੀਜ਼ਾਂ ਵਾਸਤੇ ਪੈਸਿਆਂ ਦੀ ਵੀ ਲੋੜ ਹੈ, ਡੋਨੇਸ਼ਨ ਦੀ ਵੀ ਲੋੜ ਹੈ, ਡੋਨਰਾਂ ਦੀ ਵੀ ਲੋੜ ਹੈ। ਤਾਂ ਕੀ ਇਹ ਇਕੱਲੀ ਗੱਲਾਂ ਨਾਲ ਹੈਲਪ ਹੋ ਸਕਦੀ ਹੈ? ਨਹੀਂ ਹੋ ਸਕਦੀ। ਇਸ ਕਰਕੇ ਜੇ ਕੋਈ ਕੰਮ ਕਰਦਾ, ਉਹਨੂੰ ਉਂਗਲ ਕਰਨ ਦੀ ਬਜਾਏ, ਉਹਨੂੰ ਕਿੰਤੂ ਪਰੰਤੂ ਕਰਨ ਦੀ ਬਜਾਏ ਆਪ ਉਹ ਕੰਮ ਸਾਂਭੋ, ਸਾਡਾ ਸਫਾਇਆ ਕਰੋ। ਸਾਰੀ ਦੁਨੀਆ ਨੂੰ ਪਤਾ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਵੀਡੀਓਜ਼ ਲੋਕਾਂ ਦਾ ਰੋਣਾ ਦਿਖਾ ਕੇ ਲੋਕਾਂ ਨੂੰ ਇੰਸਪਾਇਰ ਕਰਦੇ ਹਾਂ ਕਿ ਭਰਾਵਾ ਆਓ, ਤਾਂ ਹੀ ਲੋਕ ਆਉਂਦੇ ਨੇ ਨਾ। ਇਹ ਤਾਂ ਹੋਰ ਕਿੱਦਾਂ ਆਣਗੇ? ਸੁਪਨਾ ਆਏਗਾ ਕਿਸੇ ਨੂੰ ਕਿ ਹਾਂ ਬਈ ਕਿਸੇ ਨੂੰ ਲੋੜ ਹੈ? ਤੁਸੀਂ ਦੱਸ ਦਿਓ। ਕਿਸੇ ਨੂੰ ਸੁਪਨਾ ਨਹੀਂ ਆਉਂਦਾ ਹੁੰਦਾ ਕਿ ਸਾਡੇ ਸ਼ਹਿਰ 'ਚ ਕਿਹਨੂੰ ਲੋੜ ਹੈ। ਇਹ ਅਸੀਂ ਇੱਕ Zaria ਸੋਸ਼ਲ ਮੀਡੀਆ ਤੇ ਲੋਕਾਂ ਨੂੰ ਦੱਸਦੇ ਹਾਂ ਕਿ ਭਾਈ ਆਹ ਦੁਖੀ ਪਰਿਵਾਰ ਹੈ, ਜੇ ਤੁਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ ਇੱਥੇ ਆ ਜਾਓ, ਤੇ ਲੋਕ ਹੈਲਪ ਕਰਨ ਆਉਂਦੇ ਨੇ। ਲੱਖਾਂ ਲੋਕਾਂ ਦੀ ਹੁਣ ਤੱਕ ਹੈਲਪ ਹੋਈ ਹੈ। ਅਸੀਂ ਕਿਹੜਾ ਕੋਈ ਕੋਲੋਂ ਜੇਬ ਚੋਂ ਕੀਤੀ ਹੈ, ਲੋਕਾਂ ਨੇ ਕੀਤੀ ਹੈ। ਲੋਕਾਂ ਨੇ ਕਰੋੜਾਂ ਰੁਪਏ ਦਾਨ ਦਿੱਤਾ। ਔਰ ਜੇ ਕਿਸੇ ਨੂੰ ਲੱਗਦਾ ਕਿ ਕੰਮ ਬਾਹਲਾ ਹੀ ਸੌਖਾ ਹੈ ਤਾਂ ਆਪ ਕਿਉਂ ਨਹੀਂ ਕਰਦੇ? ਤੁਸੀਂ ਬਿਨਾਂ ਵੀਡੀਓ ਪਾ ਕੇ ਕਰਕੇ ਦਿਖਾਓ। ਬਸ ਤੁਹਾਡੇ ਤੇ ਮੇਰੇ 'ਚ ਫਰਕ ਇਹ ਹੈ, ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਆਪਣੇ ਇੱਥੇ ਆ ਕੇ ਵੀਡੀਓ ਦਿਖਾਉਂਦੇ ਹਾਂ ਤੇ ਤੁਹਾਡੇ ਵਰਗਿਆਂ ਕੋਲ ਸਿਰਫ ਗੱਲਾਂ ਕਰਨ ਤੋਂ ਬਜਾਏ ਹੋਰ ਕੋਈ ਕੰਮ ਹੈ ਨਹੀਂ। ਸ਼ਰਮ ਨੂੰ ਹੱਥ ਮਾਰੋ। ਜਿਹੜਾ ਕੋਈ ਕੰਮ ਸਮਾਜ 'ਚ ਕੋਈ ਚਾਰ ਯੂਥ ਇਕੱਠੀ ਹੋ ਕੇ ਕਰ ਰਹੀ, ਕਰਨ ਦਿਓ। ਜੇ ਤੁਹਾਨੂੰ ਸਾਡੇ ਕੰਮ 'ਚ ਕੋਈ ਦਿੱਕਤ ਲੱਗਦੀ ਹੈ ਤਾਂ ਸਾਨੂੰ ਮਿਲ ਕੇ ਆ ਕੇ ਫੇਸ ਟੂ ਫੇਸ ਗੱਲਬਾਤ ਕਰ ਲਓ ਕਿ ਤੁਸੀਂ ਇੱਥੇ ਗਲਤ ਹੋ, ਇੱਥੇ ਸਹੀ ਹੋ। ਐ ਉਲਟੀ ਹਿਸਾਬ ਨਾਲ ਆਪਾਂ ਨੂੰ ਪਿੰਨ ਪੁਆਇੰਟ ਕਰਨ ਦਾ ਕੀ ਫਾਇਦਾ? ਕਦੀ ਕੋਈ ਕਿਸੇ ਗਾਣੇ ਦੀ ਲਾਈਨ 'ਚ ਮੈਨੂੰ ਟੈਗ ਕਰ ਰਿਹਾ, ਕਦੀ ਕੋਈ ਕਿਸੇ ਦੀ ਲਾਈਨ 'ਚ ਟੈਗ ਕਰ ਰਿਹਾ। ਉਹ ਭਰਾਵਾ, ਕਿਸੇ ਨੂੰ ਬਾਹਲੀ ਦਿੱਕਤ ਆ, ਮੈਂ ਇੱਥੇ ਸ਼ਰੇਆਮ ਹੀ ਮਿਲਦਾ ਉਹਨਾਂ ਰੋਜ਼ ਸੱਤ ਤੋਂ ਨੌ। ਕੈਮਰਾ ਜਿਹਾ ਚੱਕ ਕੇ ਆਪਣਾ ਆ ਜਾਓ ਕਿਸੇ ਦਿਨ ਮੇਰੇ ਨਾਲ ਡਿਬੇਟ ਕਰਨ, ਪਤਾ ਲੱਗ ਜਾਊਗਾ ਕਿ ਤੁਹਾਡੀ ਆਪ ਦੀ ਪੰਜਾਬ ਨੂੰ ਕੀ ਦੇਣਾ ਤੇ ਸਾਡੀ ਕੀ ਦੇਣ। ਗੱਲਾਂ ਤਾਂ ਮੈਨੂੰ ਵੀ ਤੁਹਾਡੇ ਵਾਂਗੂ ਮਾਰਨੀਆਂ ਆਉਂਦੀਆਂ ਘਰੇ ਬਹਿ ਕੇ, ਕਿ ਬਹਿ ਕੇ ਗੱਲਾਂ ਕਰ ਲਓ, ਐ ਲੋਕਾਂ ਨੂੰ ਦੱਸ ਦਿਓ ਕਿ ਭਾਈ ਸਮਾਜ ਸੇਵਕ ਤਾਂ ਚੋਰ ਨੇ, ਇਹ ਤਾਂ ਲੋਕਾਂ ਦਾ ਦੁੱਖ ਦਿਖਾ ਕੇ ਪੈਸੇ ਇਕੱਠੇ ਕਰਦੇ ਨੇ। ਤੁਸੀਂ ਕਰ ਲਓ ਜਾਂ ਤੁਸੀਂ ਇਹ ਕੰਮ ਸਾਂਭ ਲਓ। ਤੁਸੀਂ ਤਾਂ ਫਿਰ ਪੰਜਾਬ ਦੇ ਬਹੁਤੇ ਹਿੱਸੇ ਦੇ ਬੈਠੇ ਹੋ, ਤੁਸੀਂ ਸਾਂਭ ਲਓ। ਸਾਡਾ ਕਿਹੜਾ ਦਿਲ ਕਰਦਾ ਕਿਸੇ ਦਾ ਰੋਜ਼ ਅਸੀਂ ਕੰਮ ਕਾਰ ਛੱਡ ਕੇ ਇੱਥੇ ਆਉਂਦੇ ਹਾਂ। ਕੱਲ੍ਹ ਤੋਂ ਤੁਸੀਂ ਇਹ ਸਾਰੇ ਮਰੀਜ਼ ਸਾਂਭੋ, ਵੀਡੀਓ ਪਾਣੀ ਬੰਦ। ਜਿੰਨੇ ਮਰੀਜ਼ ਆਣਗੇ ਅਸੀਂ ਡੋਨੇਸ਼ਨ ਸਾਰੀ ਤੁਸੀਂ ਕਰ ਦਿਓ, ਲਓ ਵੀ ਵਾਰੀ ਨਹੀਂ ਆ ਰਹੇ। ਪਰ ਤੁਹਾਡੇ ਕੋਲੇ ਹੋਣਾ ਨਹੀਂ ਕਿਉਂਕਿ ਤੁਸੀਂ ਸਿਰਫ ਗੱਲਾਂ ਵਾਲੇ ਹੋ। ਤਾਂ ਉਮੀਦ ਹੈ ਇਹਨਾਂ ਪੇਸ਼ੈਂਟਾਂ ਦੀ ਹੈਲਪ ਲਈ ਤੁਸੀਂ ਅੱਗੇ ਆਓਗੇ। ਧੰਨਵਾਦ।